ਦੇਖੋ ਜੇ ਵਪਾਰ ਚੱਲਦਾ ਤਾਂ ਹੀ ਹਲਕੇ ਤਰੱਕੀਆਂ ਕਰਦੇ ਨੇ ਤੇ ਪਰ ਇੱਕਦਮ ਵਪਾਰੀਆਂ ਨੂੰ ਚੋਰ ਕਹਿਣਾ ਜਾਂ ਤਾਂ ਮੈਂ ਕਹਿੰਨੀ ਆ ਸਾਬਿਤ ਕਰੋ ਇਹ ਜੀ ਕੀ ਇਹਨਾਂ ਨੇ ਗੁਨਾਹ ਕਰਤੇ ਇਹਨਾਂ ਨੇ ਕੋਈ ਮਰਡਰ ਕਰਤੇ ਜਿਹੜੇ 24 ਘੰਟੇ ਦਿੱਤੇ ਗਏ ਔਰ ਛੁੱਟੀ ਵਾਲੇ ਦਿਨੀ ਚੱਕ ਕੇ ਉਹਨਾਂ ਨੂੰ ਸਸਪੈਂਡ ਕੀਤਾ ਗਿਆ ਪਿਛਲੇ ਦਿਨੀ ਜੋ ਵਿਦਵਾਨ ਜੀ ਦਾ ਦਵਿੰਦਰ ਜੀ ਦਵਿੰਦਰ ਵਿਦਵਾਨ ਜੀ ਵੱਲੋਂ ਜੋ ਕੁਝ ਮਿਸਅੰਡਰਸਟੈਂਡਿੰਗ ਹੋਈ ਸੀ ਕਿ ਉਹ ਅੱਜ ਬੈਠ ਕੇ ਆਪਸ ਸੋਲਵ ਹੋ ਗਈ ਹੈ ਤੇ ਮੈਂ ਤਾਂ ਹੁਣ ਇਹੀ ਚਾਹਾਂਗਾ ਕਿ ਜਿਹੜੀ ਮੰਡੀ ਹੈਗੀ ਬ੍ਰਿ ਸਮੂਚਨ ਰਿਵਾਦਰ ਆ ਰਹੇ ਨੇ ਪੈਨੋ ਨੰਬਰ ਛਕਾਉਗੇ ਅੱਜ ਜੋ ਪੁਲਿਸਨ ਬਣੀ ਹੈ ਤਾਂ ਕਾਰਨ ਕੀ ਬੰਦੇ ਦੇਖੋ ਕੱਲ ਦਾ ਮੇਰੇ ਕੋਲੇ ਖਬਰ ਆ ਰਹੀਆਂ ਸੀਗੀਆਂ ਕਿ ਮੰਡੀ ਦੇ ਜਿਹੜੇ ਵਪਾਰੀ ਨੇ ਉਹਨਾਂ ਨੂੰ ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਸਾਹਿਬ ਨੇ ਕੁਝ ਅਪਸ਼ਬਦ ਬੋਲੇ ਉਸ ਕਰਕੇ ਇਹ ਜਿਹੜੀ ਕੱਲ ਸਾਰਾ ਭੜਕਿਆ ਮਾਮਲਾ ਉਹ ਉਸ ਤੋਂ ਬਾਅਦ ਇਹਨਾਂ ਦੇ ਲਾਇਸੈਂਸ ਕੈਨਸਲ ਕੀਤੇ ਗਏ ਸਸਪੈਂਡ ਕੀਤੇ ਗਏ ਤમે ਇਹ ਕਹੂੰਗੀ ਕਿ ਜੇ ਕੋਈ ਗੱਲ ਹੈ ਜੇ ਕੋਈ ਕਿਸੇ ਚ ਕਮੀ ਪਾਈ ਜਾਂਦੀ ਹੈ ਉਹਦੀ ਇਨਕੁਆਰੀ ਕੀਤੀ ਜਾਂਦੀ ਹੈ ਇਹ ਨਹੀਂ ਹੁੰਦਾ ਵੀ ਸਿੱਧਾ ਹੀ ਤੁਗਲਕੀ ਤੁਗਲਕੀ ਫਰਮਾਨ ਚ ਸਜਾਇਆ ਜਾਵੇ ਤੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਵਪਾਰੀ ਸਾਡੇ ਮਾਨਯੋਗ ਨੇ ਰਿਸਪੈਕਟਡ ਨੇ ਦੇਖੋ ਜੇ ਵਪਾਰ ਚੱਲਦਾ ਤਾਂ ਹੀ ਹਲਕੇ ਤਰੱਕੀਆਂ ਕਰਦੇ ਨੇ ਤੇ ਪਰ ਇੱਕਦਮ ਵਪਾਰੀਆਂ ਨੂੰ ਚੋਰ ਕਹਿਣਾ ਜਾਂ ਤਾਂ ਮੈਂ ਕਹਿੰਨੀ ਹਾਂ ਸਾਬਤ ਕਰੋ ਕੋਈ ਚੋਰ ਹੈ ਉਹਨੂੰ ਸਾਬਤ ਕਰੋ ਉਹਨੂੰ ਮਿਲ ਕੇ ਸਜ਼ਾ ਦੇਵਾਂਗੇ ਜੇ ਵਪਾਰੀ ਚੋਰ ਹੈ ਤਾਂ ਪਹਿਲਾਂ ਜਿਹੜੇ ਅਫੀਸਰ ਸੀਗੇ ਸੁੱਤੇ ਪਈ ਸੀ ਜ ਉਹਨਾਂ ਦੇ ਹਿੱਸੇਪੱਤੀਆਂ ਸੀਗੇ ਇਸ ਕਰਕੇ ਉਹਨਾਂ ਦੇ ਕੋਈ ਕਾਰਵਾਈਆਂ ਨਹੀਂ ਕੀਤੀਆਂ ਗਈਆਂ ਪਰ ਜਿਹੜਾ ਕੱਲ ਹੋਇਆ ਉਹ ਬਹੁਤ ਨਿੰਦਨਯੋਗ ਹੈ ਜਿਹੜੇ ਇਹਨਾਂ ਦੇ ਲਾਇਸੈਂਸ ਸਸਪੈਂਡ ਕੀਤੇ ਗਏ ਨੇ ਤੇ ਵਪਾਰੀਆਂ ਨੂੰ ਚੋਰ ਕਿਹਾ ਗਿਆ ਉਹਦੀ ਮੈਂ ਬਹੁਤ ਨਿੰਦਾ ਕਰਦੀ ਆ ਉਹਨਾਂ ਵੱਲ ਤਾਂ ਕਿਹਾ ਸੀ ਇਹਨਾਂ ਨੂੰ ਨੋਟਿਸ ਜਾਰੀ ਕੀਤਾ ਸਪਸ਼ਟ ਕਰਨ ਦੇਣ ਵਾਸਤੇ ਚੋਰੀ ਕਰਦੇ ਰਹੇ ਨਾ ਕੋਈ ਜਵਾਬ ਦਿੱਤਾ ਉਹਨਾਂ ਦਾ ਇਹ ਜੀ ਕੀ ਇਹਨਾਂ ਨੇ ਗੁਨਾਹ ਕਰਤੇ ਇਹਨਾਂ ਨੇ ਕੋਈ ਮਰਡਰ ਕਰਤੇ ਜਿਹੜੇ 24 ਘੰਟੇ ਦਿੱਤੇ ਗਏ ਔਰ ਛੁੱਟੀ ਵਾਲੇ ਦਿਨੀ ਚੱਕ ਕੇ ਉਹਨਾਂ ਨੂੰ ਸਸਪੈਂਡ ਕੀਤਾ ਗਿਆ ਇਹ ਜਿਹੜੀਆਂ ਬਦਲੇਖੋਰੀ ਦੀਆਂ ਭਾਵਨਾ ਹੈ ਜਾਂ ਗਲਤ ਇਹ ਕੀਤਾ ਗਿਆ ਇਹ ਬਹੁਤ ਨਿੰਦਨੀਆਂ ਹੈ ਸੀਐਮ ਸਾਹਿਬ ਦੀ ਨਿਗਾਹ 'ਚ ਵੀ ਇਹ ਸਾਰੇ ਕਿਤੇ ਹੈ ਅਸੀਂ ਵਪਾਰੀਆਂ ਨੂੰ ਜਿਹੜੇ ਧਰਨੇ ਤੇ ਬੈਠੇ ਇਹਨਾਂ ਦਾ ਧਰਨਾ ਹੁਣ ਐਸਡੀਐਮ ਸਾਹਿ ਤਰੀਬ ਵੀ ਕਰੂੰਗੀ ਕਿ ਇਹਨਾਂ ਨੇ ਆਪਦਾ ਰੋਸ ਕੀਤਾ ਪਰ ਮੰਡੀ ਨਹੀਂ ਬੰਦ ਹੋਣ ਦਿੱਤੀ ਮੰਡੀ ਤੇ ਪੱਖਾ ਚੱਲ ਰਿਹਾ ਲੇਬਰ ਲੱਗੀ ਹੋਈ ਹੈ ਕਿਸਾਨ ਵੀਰ ਆਪਦੀ ਕਨਕ ਲਿਹਾ ਰਹੇ ਨੇ ਇਹਨਾਂ ਨੇ ਆਪਦਾ ਰੋਸ ਕੀਤਾ ਪਰ ਮੰਡੀ ਦਾ ਨੁਕਸਾਨ ਨਹੀਂ ਹੋਣ ਦਿੱਤਾ ਪਰ ਕੱਲ ਤਾਂ ਇਹਨਾਂ ਨੇ ਇਹ ਕਿਹਾ ਸੀਗਾ ਜੀ ਪ੍ਰਧਾਨ ਸਾਹਿਬ ਵੱਲੋਂ ਵੀ ਅੱਜ ਮੰਡੀ ਰਾਜਪੁਰ ਬੰਦ ਹੋਊਗੀ ਜੇ ਮਸ ਹਾਲਾ ਨਿਕਲਿਆ ਫਿਰ ਕੱਲੋਂ ਸਾਰੇ ਜ਼ਿਲ੍ਹਾ ਬੰਦ ਹੋਊਗਾ ਜੀ ਉਹ ਤੇ ਫਿਰ ਕਹਲਾ ਜੀ ਉੱਤਰੇ ਜੀ ਨਹੀਂ ਦੇਖੋ ਮੈਨੂੰ ਨਹੀਂ ਪਤਾ ਉਹਨਾਂ ਨੇ ਕੀ ਕਿਹਾ ਕੀ ਨਾ ਕਿਹਾ ਮੈਂ ਆਪਣੀ ਰਾਜਪੁਰਾ ਮੰਡੀ ਦੀ ਗੱਲ ਕਰ ਰਹੀ ਆ ਅੱਜ ਉਹਨਾਂ ਨੇ ਮੰਡੀ ਨਹੀਂ ਬੰਦ ਕੀਤੀ ਉਹਨਾਂ ਨੇ ਸਰਕਾਰ ਦਾ ਮੰਡੀ ਦਾ ਰਾਜਪੁਰੇ ਦਾ ਸਾਰਿਆਂ ਦਾ ਧਿਆਨ ਰ ਇਸ ਵੱਲੋਂ ਰੱਖਿਆ ਕਿ ਕੀ ਸਾਡੇ ਕਿਸਾਨ ਵੀਰ ਜਿਹੜੇ ਫਸਲ ਲੈ ਕੇ ਆਏ ਆ ਉਹਨਾਂ ਦਾ ਨੁਕਸਾਨ ਨਾ ਹੋਵੇ ਪਰ ਹਾਂ ਉਹਨਾਂ ਨੇ ਆਪ ਦਾ ਰੋਸ ਵੀ ਸਾਰੇ ਵਪਾਰੀਆਂ ਨੇ ਪੂਰਾ ਪ੍ਰਗਟ ਕੀਤਾ ਤੇ ਉਹ ਰੋਸ ਦਾ ਜਿਹੜਾ ਹੈਗਾ ਹੱਲ ਹੁਣ ਜ ਗਾਇਆ ਐਸਡੀਐਮ ਸਾਹਿਬ ਗਏ ਨੇ ਔਰ ਜਲਦੀ ਇਸ ਦਾ ਹੱਲ ਕੱਢ ਕੇ ਲਿਆਣਗੇ ਕੀ ਹੁਣ ਮਤਲਬ ਐਂਡ 'ਚ ਹੁਣ ਕੀ ਕਿਸ ਸਥਿਤੀ ਤੇ ਪਹੁੰਚੀ ਹਾਲੇ ਐਸਡੀਐਮ ਸਾਹਿਬ ਗਏ ਨੇ ਮੈਂ ਇਹੀ ਇਹੀ ਕਹੂੰਗੀ ਕਿ ਇਹਨਾਂ ਦੇ ਲਾਇਸੈਂਸ ਬਹਾਲ ਹੋਣਗੇ ਆਪਦਾ ਕੰਮ ਕਰਨਗੇ ਹਾਂ ਜੇ ਕੋਈ ਕਸੂਰਵਾਰ ਹੈ ਉਹਦੇ ਕਾਰਵਾਈਆਂ ਹੋਣਗੀਆਂ ਇਨਕੁਆਰੀਆਂ ਹੋਣਗੀਆਂ ਪਰ ਇਹ ਨਹੀਂ ਕਿ ਲਾਇਸੈਂਸ ਸਸਪੈਂਡ ਕਰਕੇ ਕਿਸੇ ਨੂੰ ਇਕਦਮ ਹੀ ਫਾਹਾ ਦਿੱਤਾ ਜਾਵੇ ਕੋਈ ਵੀ ਈਸ਼ੂ ਤੁਸੀਂ ਕਹਿ ਰਹੇ ਹੋ ਅੱਜ ਸੋਲਵ ਹੋ ਜਾਏਗਾ ਜੋ ਹੋਣਿਆਂ ਨੇ ਪਤਾ ਦੇ ਵਿੱਚ ਜੋ ਮਤਲਬ ਪੈਦਾ ਹੋਏ ਨੇ ਆਨਲੈਸ ਸਮੇਂ ਵਿੱਚ ਫਿਰ ਵੀ ਇਜਾਦਾ ਕੋਈ ਇਸ਼ੂ ਖੜਾ ਹੋ। ਦੇਖੋ ਆਨ ਆਲੇ ਸਮੇਂ ਤਾਂ ਆਪਾਂ ਨੂੰ ਘੰਟੇ ਦਾ ਨਹੀਂ ਪਤਾ ਕੀ ਹੋਣਾ ਆਨ ਵਾਲੇ ਸਮੇਂ ਦਾ ਮੈਂ ਕੀ ਦੱਸ ਸਕਦੀ ਆ ਇਸ ਕਰਕੇ ਆਪਾਂ ਅੱਜ ਦਾ ਜਿਹੜਾ ਇਸ਼ੂ ਹੈ ਇਹ ਪਹਿਲਾਂ ਇਹਨੂੰ ਸੋਲਵ ਕਰਕੇ ਆਪਦੀ ਮੰਡੀ 'ਚ ਖੁਸ਼ਹਾਲੀ ਲੈ ਕੇ ਆਈਏ। ਆਪਸ ਵਿੱਚ ਜਿਹੜਾ ਕੋਈ ਇਸ਼ੂ ਥੋੜਾ ਬੋਤਾ ਆਇਆ ਸੀਗਾ ਉਹ ਯੂਸੂਲੀ ਕਈ ਵਾਰੀ ਆ ਜਾਂਦਾ ਹੁੰਦਾ ਜਦੋਂ ਐਡਾ ਵੱਡਾ ਕੰਮ ਆਪਾਂ ਕਰਦੇ ਆ ਤਾਂ ਆਪਸ ਦੇ ਵਿੱਚ ਕਈ ਵਾਰੀ ਕੁਝ ਮਤਭੇਦ ਆ ਜਾਂਦੇ ਆ ਉਹ ਸਾਰੇ ਰਿਸੋਲਵ ਹੋ ਗਏ ਆ ਤੇ ਕੋਈ ਵੀ ਹੁਣ ਦਿੱਕਤ ਨਹੀਂ ਹੈਗੀ ਹੈ ਹੁਣ ਮੰਡੀ ਬੜੀ ਆਰਾਮ ਨਾਲ ਤੇ ਬੜੀ ਵਧੀਆ ਤਰੀਕੇ ਨਾਲ ਚੱਲੇਗੀ ਥੈਂਕ ਯੂ ਜਿਹੜੇ ਵੀ ਮਤਭੇਦ ਸੀ ਉਹ ਸਾਰੇ ਰਿਸੋਲਵ ਹੋ ਗਏ ਜਿਹੜੀ ਟ੍ਰੈਪ ਲੀਨ ਦੇ ਪੀਸੀਜੀ ਤੋਂ ਇਹਨਾਂ ਨੂੰ ਮੰਗਤ ਮੈਂ ਉਹੀ ਕਹਿ ਰਿਹਾ ਨਾ ਜਿਹੜੇ ਵੀ ਮਤਬੇਦ ਸੀਗੇ ਉਹ ਸਾਰੇ ਰਿਸੋਲਵ ਹੋ ਗਿਆ ਹੁਣ ਕਿਸੇ ਤਰ੍ਹਾਂ ਦਾ ਕੋਈ ਇਸ਼ੂ ਪੈਂਡਿੰਗ ਨਹੀਂ ਹੈਗਾ ਤੇ ਹੁਣ ਮੰਡੀ ਆਪਾਂ ਆਪਾਂ ਮੰਡੀ 'ਚ ਚੱਲਦੇ ਆਂ ਨਲੇ ਹੁਣ ਆਪਾਂ ਜੇ ਕੋਈ ਬੋਲੀ ਬੁੱਲੀ ਹੈਗੀ ਉਹ ਵੀ ਦੇਖ ਲਈਏ ਠੀਕ ਹੈ ਜੀ ਥੈਂਕ ਯੂ ਠੀਕ ਹੈ ਜੀ ਹਾਂਜੀ ਇੱਕ ਮਿੰਟ ਰਹਿਓ ਬਾਕੀ ਕਹਿਣਾ ਥੋੜਾ ਅੱਜ ਤੁਸੀਂ ਦੋ ਤੇ ਤੁਹਾਨੂੰ ਬਾਕੀ ਥੋੜਾ ਜੀ ਅ ਪਿਛਲੇ ਦਿਨੀ ਜੋ ਵਿਦਵਾਨ ਜੀ ਦਾ ਆਪਣਾ ਦਵਿੰਦਰ ਜੀ ਦਵਿੰਦਰ ਵਿਦਵਾਨ ਜੀ ਵੱਲੋਂ ਜੋ ਕੁਝ ਮਿਸ ਅੰਡਰਸਟੈਂਡਿੰਗ ਹੋਈ ਸੀ ਕਿ ਉਹ ਅੱਜ ਬੈਠ ਕੇ ਆਪਸ ਸੋਲਵ ਹੋ ਗਈ ਹੈ ਤੇ ਮੈਂ ਤਾਂ ਹੁਣ ਇਹੀ ਚਾਹਾਂਗਾ ਕਿ ਜਿਹੜੀ ਮੰਡੀ ਹੈਗੀ ਬੜੀ ਸਮੂਥ ਚੱਲ ਜੇ ਦਵਿੰਦਰ ਜੀ ਨੂੰ ਕਿਤੇ ਮੇਰੀ ਲੋੜ ਹੋਵੇ ਤੇ ਮੈਂ ਇਹਨਾਂ ਨਾਲ ਖੜਾ ਕਲੀਰਕਲ ਮੇਰੀ ਡਿਊਟੀ ਬੰਦ ਦੀ ਹੈ ਪੂਰੇ ਦਾ ਇੰਚਾਰਜ ਹੋਣ ਦੇ ਨਾਤੇ ਤੇ ਬਾਕੀ ਜਿਹੜਾ ਕੋਈ ਮਨਵਟਾ ਸੀ ਦੂਰ ਹੋ ਗਿਆ ਸਾਰੇ ਖਤਮ ਕਰ ਦਿੱਤੇ ਸੀ ਚਲ ਉਹ ਜਿਹੜੇ ਕੀਤੇ ਹੈਗੇ ਜੀ ਉਹ ਸ਼ਾਮ ਤੱਕ ਅਸੀਂ ਇਹਨਾਂ ਨੂੰ ਬਹਾਲ ਕਰ ਦਿਆਂਗੇ ਠੀਕ ਹੈ ਜੀ ਥੈਂਕ ਯੂ ਚਲੋ ਉਹਨਾ ਬਾਜ਼ਾਰ ਚੱਲਦੇ ਹਾਂ ਠੀਕ ਹੈ ਦੇਖੋ ਇਹ ਕੜੀ ਦਰ ਕੜੀ ਜੁੜੀ ਵੀ ਹੁੰਦੀ ਅੱਗੇ ਅਸੀਂ ਰਲ ਮਿਲ ਕੇ ਆਪਣੀ ਮੰਡੀ ਚਲਾਵਾਂਗੇ ਜ਼ਿਮੀਂਦਾਰ ਨੂੰ ਬੇਲਾ ਕਰਕੇ ਕਰ ਭੇਜਾਂਗੇ ਕੋਈ ਗੁੱਸਾ ਗਿੱਲਾ ਤਾਂ ਨਹੀਂ ਹੈਗਾ ਕੋਈ ਗੁੱਸਾ ਗਿੱਲਾ ਨਹੀਂ ਸਾਰੇ ਸਾਡੇ ਭਾਈ ਆ ਅਸੀਂ ਕਾਰੋਬਾਰ ਕਰਨਾ